ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਆਲੂਆਂ ਦੀ ਸਬਜ਼ੀ, ਦਹੀਂ ਵਾਲੀ ਸਬਜ਼ੀ ਬਣਾਵਾਂਗੇ ਆਲੂਆਂ ਦੀ। ਇਹ ਆਲੂ ਆਪਣੇ ਉਬਲੇ ਹੋਏ ਆਲੂ ਹੈ ਤੇ ਜਦੋਂ ਆਪਾਂ ਆਲੂ ਉਬਾਲਦੇ ਸੀ ਨਾ, ਵਿੱਚ ਥੋੜ੍ਹੀ ਜਿਹੀ ਮੈਂ ਹਲਦੀ ਪਾਤੀ ਸੀ, ਤਾਂ ਕਰਕੇ ਇਹਨਾਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ। ਤੇ ਇੱਧਰ ਆਪਾਂ ਦੋ ਪਿਆਜ਼ ਲਏ ਆ, ਇਹ ਲੰਬੇ ਲੰਬੇ ਆਪਾਂ ਕੱਟ ਲਏ ਆ। ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਲੰਬੇ ਲੰਬੇ ਆਪਾਂ ਕੱਟ ਲਏ। ਤੇ ਇੱਧਰ ਲਈ ਆਪਾਂ ਦਹੀਂ, ਤੇ ਦਹੀਂ ਜ਼ਿਆਦਾ ਖੱਟੀ ਨਹੀਂ ਹੋਣੀ ਚਾਹੀਦੀ ਤੇ ਵਧੀਆ ਫਰੈਸ਼ ਦਹੀਂ ਹੋਣੀ ਚਾਹੀਦੀ ਹੈ। ਖੱਟੀ ਹੋਵੇ ਤਾਂ ਉਹਦਾ ਨਾ ਪਾਣੀ ਕੱਢ ਲਓ ਛਾਣਨੀ 'ਚ ਪਾ ਕੇ, ਤੇ ਪਾਣੀ ਨਿਕਲ ਜਾਂਦਾ ਤੇ ਫਿਰ ਵਧੀਆ ਬਣ ਜਾਂਦੀ, ਖੱਟੀ ਨਹੀਂ ਰਹਿੰਦੀ, ਖੱਟਾ ਪਾਣੀ ਨਿਕਲ ਜਾਂਦਾ। ਹੁਣ ਆਪਾਂ ਨਾ ਸ਼ੁਰੂ ਕਰਦੇ ਬਣਾਉਣੀ। ਹੁਣ ਆਪਾਂ ਇੱਥੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਤੇਲ। ਆਪਾਂ ਕੜਾਹੀ ਰੱਖ ਲਈ ਆ ਤੇ ਇੱਕ ਕੜਛੀ ਆਪਾਂ ਪਾ ਲਈ ਇਹਦੇ ਵਿੱਚ ਤੇਲ ਦੀ। ਤੇਲ ਆਪਾਂ ਗਰਮ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ ਤੇ ਥੋੜ੍ਹਾ ਜਿਹਾ ਆਪਾਂ ਲਸਣ ਦਾ ਨਾ ਪੇਸਟ ਬਣਾਇਆ, ਉਹ ਪਾ ਦਿਆਂਗੇ ਇਹਦੇ ਵਿੱਚ। ਲਸਣ ਬਿਨਾਂ ਸਬਜ਼ੀ ਨਹੀਂ ਬਣਦੀ ਗੀ, ਟੇਸਟ ਫਲੇਵਰ ਬਹੁਤ ਵਧੀਆ ਆਉਂਦਾ ਲਸਣ ਦਾ। ਤੇ ਹੁਣ ਆਪਾਂ ਜਿਹੜਾ ਪਿਆਜ਼ ਕੱਟੇ ਸੀ ਨਾ, ਇਹ ਵੀ ਵਿੱਚ ਹੀ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਢੱਕ ਕੇ ਪਕਾਵਾਂਗੇ ਸਲੋ ਗੈਸ 'ਤੇ, ਤੇ ਆਪਾਂ ਉਹਨਾਂ ਟਾਈਮ ਨਾ ਆਲੂਆਂ ਦੀ ਕਟਿੰਗ ਕਰਾਂਗੇ, ਨਾਲੇ ਆਪਾਂ ਦਹੀਂ ਦੇ ਵਿੱਚ ਪਾਵਾਂਗੇ ਮਸਾਲੇ। ਤੇ ਪਿਆਜ਼ ਆਪਣੇ ਸੌਫਟ ਹੋ ਰਹੇ ਆ। ਹੁਣ ਆਪਾਂ ਆਲੂਆਂ ਨੂੰ ਕੱਟ ਲੈਂਦੇ ਹਾਂ। ਉਬਲੇ ਹੋਏ ਆਲੂ ਆਪਣੇ, ਇਹਨਾਂ ਪੀਸ ਵੱਡੇ ਕਰ ਲਓ ਭਲਾ ਕਰ ਲਓ ਛੋਟੇ, ਤੇ ਆ ਉਹ ਆਪਦੀ ਮਰਜ਼ੀ ਹੈ। ਤੇ ਮੈਂ ਵੀ ਇਸ ਹਿਸਾਬ ਜਿਹੇ ਦੇ ਕਰੂੰਗੀ, ਨਾ ਬਾਹਲੇ ਵੱਡੇ ਤੇ ਨਾ ਬਾਹਲੇ ਛੋਟੇ। ਇਸ ਤਰ੍ਹਾਂ ਕਰਕੇ ਆਪਾਂ ਆਲੂਆਂ ਦੀ ਕਟਿੰਗ ਕਰ ਲਾਂਗੇ। ਆਲੂਆਂ ਦੀ ਕਟਿੰਗ ਆਪਾਂ ਕਰ ਲਈ ਹੈ। ਹੁਣ ਆਪਾਂ ਨਾ ਦਹੀਂ ਦੇ ਵਿੱਚ ਮਸਾਲੇ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਨਾ ਸਬਜ਼ੀ ਦੇ ਟੇਸਟ ਨਾਲ ਹੀ ਨਮਕ ਪਾਵਾਂਗੇ, ਤੇ ਨਾਲੇ ਪਾਵਾਂਗੇ ਮਿਰਚ, ਨਾਲੇ ਪਾ ਦਾਂਗੇ ਆਪਾਂ ਹਲਦੀ, ਤੇ ਆਪਾਂ ਗਰਮ ਮਸਾਲਾ ਪਾਵਾਂਗੇ, ਅੱਧਾ ਕੁ ਚਮਚ ਗਰਮ ਮਸਾਲਾ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਦਹੀਂ ਦੇ ਵਿੱਚ। ਪਿਆਜ਼ ਸੌਫਟ ਹੋ ਗਏ ਆਪਣੇ ਬਹੁਤ ਵਧੀਆ। ਤੇ ਹੁਣ ਆਪਾਂ ਜਿਹੜੀ ਦਹੀਂ ਦੇ ਮਸਾਲੇ ਆ, ਇਹ ਆਪਾਂ ਨਾ ਇਹਦੇ ਵਿੱਚ ਪਾ ਦਿਆਂਗੇ, ਤੇ ਆਪਾਂ ਕਟੋਰਾ ਧੋ ਕੇ ਨਾ ਵਿੱਚ ਪਾ ਦਿਆਂਗੇ ਇਹਦੇ। ਥੋੜ੍ਹਾ ਜਿਹਾ ਪਾਣੀ ਨਾ ਪਾ ਕੇ ਤੇ ਇਹਨੂੰ ਧੋ ਕੇ ਆਪਾਂ ਵਿੱਚ ਹੀ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਨੂੰ ਚਲਾਈ ਚੱਲਾਂਗੇ ਜਿੰਨਾ ਚਿਰ ਇਹ ਉਬਾਲ ਨਹੀਂ ਆਉਂਦਾ, ਕਿਉਂਕਿ ਦਹੀਂ ਆਪਣਾ ਫਟ ਨਾ ਜਾਵੇ। ਗਲਾ ਗੈਸ ਆਪਣਾ ਸਲੋ ਤੋਂ ਮੀਡੀਅਮ ਹੈ, ਤੇ ਆਪਾਂ ਉਹਨਾਂ ਟਾਈਮ ਚਲਾਵਾਂਗੇ ਇਹਨੂੰ।
ਦਹੀਂ ਆਪਣਾ ਮਸਾਲਾ ਨਾ ਬਹੁਤ ਵਧੀਆ ਪੱਕਣ ਲੱਗ ਗਿਆ, ਦੇਖੋ ਉਬਾਲ ਆਈ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਲੂ ਪਾ ਦਿਆਂਗੇ। ਹੁਣ ਆਲੂਆਂ ਨੂੰ ਇਹਦੇ ਵਿੱਚ ਮਿਕਸ ਕਰਕੇ ਨਾ ਤੇ ਆਪਾਂ ਢੱਕ ਕੇ ਤੇ ਇਹਨੂੰ ਪਕਾ ਲਾਂਗੇ। ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ, ਦਹੀਂ ਵਾਲੇ ਆਲੂ ਨਾ ਬਹੁਤ ਹੀ ਸਵਾਦ ਬਣਦੇ ਆ। ਤੇ ਹੁਣ ਆਪਾਂ ਢੱਕ ਕੇ ਇਹਨੂੰ ਦੋ ਚਾਰ ਮਿੰਟ ਪਕਾ ਲਾਂਗੇ। ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ। ਦੇਖੋ ਦਹੀਂ ਵਾਲੇ ਆਲੂ ਬਣ ਕੇ ਨਾ ਬਹੁਤ ਹੀ ਵਧੀਆ ਤਿਆਰ ਹੋ ਗਏ ਆਪਣੇ। ਤੇ ਹੁਣ ਆਪਾਂ ਨਾ ਇਹਦੇ ਉੱਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਿਆਂਗੇ, ਤੇ ਜੇ ਹਰਾ ਧਨੀਆ ਹੈਗਾ ਤਾਂ ਆਪਾਂ ਉਹ ਵੀ ਪਾ ਸਕਦੇ ਹਾਂ। ਮੇਰੇ ਕੋਲੇ ਨਹੀਂ ਸੀ, ਮੈਂ ਕਸੂਰੀ ਮੇਥੀ ਪਾਉਣੀ ਹੈ। ਵੈਸੇ ਆਲੂਆਂ ਦੇ ਵਿੱਚ ਨਾ ਕਸੂਰੀ ਮੇਥੀ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ। ਹੁਣ ਆਪਾਂ ਗੈਸ ਆਫ ਕਰ ਦਿੰਨੇ ਹਾਂ ਤੇ ਥੋੜ੍ਹੀ ਕਸੂਰੀ ਮੇਥੀ ਹੋਰ ਪਾ ਦਿੰਨੇ ਹਾਂ। ਤੇ ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਆਪਣੇ ਜੀ ਦਹੀਂ ਵਾਲੇ ਆਲੂ ਬਣ ਕੇ ਹੋ ਗਏ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਟਰਾਈ ਕਰਿਓ, ਝੱਟ ਹੀ ਆਪਣੀ ਸਬਜ਼ੀ ਬਣ ਕੇ ਨਾ ਤਿਆਰ ਹੋ ਜਾਂਦੀ ਹੈ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।